ਜੀ, Haryana Sikh Gurdwara Management Committee ਦੀਆਂ ਇਲੈਕਸ਼ਨਾਂ ਤਾਂ ਹੋਈਆਂ ਨੇ ਜੀ, ਲੇਕਿਨ ਕਿਸੇ ਨੂੰ ਮੈਜੋਰਿਟੀ ਨਹੀਂ ਆਈ ਜੀ। ਹੁਣ ਉੱਥੇ ਦੇ ਕੀ ਕੀ ਚੱਲੇ ਜੀ ਨਹੀਂ ਹਾਲਾਤ ਨੇ ਹੁਣ?
ਜੀ। ਇਲੈਕਸ਼ਨ ਜਦੋਂ ਇਹਨਾਂ ਨੇ ਅਨਾਉਂਸ ਕੀਤਾ ਸੀ ਤਾਂ ਬਹੁਤ ਸਾਰੇ ਇਲੈਕਸ਼ਨ ਪਹਿਲਾਂ ਵੀ 2-3 ਸਾਲ ਵਾਰੀ ਵਿੱਚ ਜਿਹੜੇ ਨੇ 22 ਤੋਂ ਲੈ ਕੇ ਹੁੰਦੇ ਰਹੇ ਨੇ, ਪਰ ਹੋਏ ਨਹੀਂ ਸੀ।
ਠੀਕ ਹੈ ਜੀ।
ਜਿਸ ਨੂੰ ਲੈ ਕੇ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕੋ ਗੱਲ ਘੁੰਮਦੀ ਸੀ ਵੀ ਸ਼ਾਇਦ ਇਲੈਕਸ਼ਨ ਇਸ ਵਾਰੀ ਵੀ ਨਾ ਹੋਣ।
ਠੀਕ ਹੈ ਜੀ।
ਤੇ ਜਿਸ ਕਰਕੇ ਕੀ ਕਾਰਨ ਹੋਇਆ ਕਿ ਜਿਹੜੀਆਂ ਧੜੇ ਸਨ, ਝਿੰਡਾ ਗਰੁੱਪ ਹੈ ਜਾਂ ਕੋਈ ਧੜੇ ਸਨ, ਉਹਨਾਂ ਨੂੰ ਸਮਾਂ ਨਹੀਂ ਮਿਲਿਆ ਕਿ ਉਹ 40 ਸੀਟਾਂ ਦੇ ਉੱਤੇ ਆਪਣੇ ਜਿਹੜੇ ਨੇ ਕੈਂਡੀਡੇਟ ਖੜੇ ਕਰ ਸਕਣ। ਤੇ ਜੇ ਕਾਰਨ ਕੀ ਸੀ ਕਿ ਜਿਹੜੇ ਸਾਡੇ ਆਜ਼ਾਦ ਮੈਂਬਰ ਨੇ, ਵੀਰ ਨੇ, ਉਹ ਬੜੇ ਸੂਝਵਾਨ ਮੈਂਬਰ ਨੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਅਜਿਹੇ ਬੰਦੇ ਵਾੜ ਦਿੱਤੇ ਗਏ 4 ਤੋਂ 5 ਜਿਹੜੇ ਹਰਿਆਣੇ ਦੇ ਹੀ ਰਹਿਣ ਵਾਲੇ ਨੇ, ਜਿਨ੍ਹਾਂ ਨੇ ਝਿੰਡਾ ਧੜਾ ਤੇ ਇਸ ਧੜੇ ਨੂੰ ਇੱਕ ਹੀ ਨਹੀਂ ਹੋਣ ਦਿੱਤਾ।
ਠੀਕ ਹੈ ਜੀ। ਜੀ। ਠੀਕ ਹੈ। ਠੀਕ ਹੈ।
ਉਹਨਾਂ ਦੇ ਵਿੱਚ ਐਸੀਆਂ ਗੱਲਾਂ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਪਾਈਆਂ ਗਈਆਂ ਜਿਨ੍ਹਾਂ ਦੇ ਆਜ਼ਾਦ ਮੈਂਬਰਾਂ ਦੇ ਵਿੱਚ ਮਨ ਖੱਟੇ ਹੋ ਗਏ, ਜਿਹੜੇ ਨਾ ਚਾਹੁੰਦੇ ਹੋਏ ਵੀ ਝਿੰਡਾ ਗਰੁੱਪ ਦੇ ਨਾਲ ਸਹਿਮਤੀ ਬਣਾਉਣ ਤੋਂ ਦੂਰੀ ਬਣਾ ਗਏ।
ਠੀਕ ਹੈ ਜੀ। ਠੀਕ ਹੈ ਜੀ।
ਕੁਛ ਨਾ ਕਿਤੇ ਰਾਜਨੀਤਿਕ ਪਾਰਟੀਆਂ ਨੇ ਵੀ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਵੀ ਚਲੋ ਉਹਨਾਂ ਨੂੰ ਲੱਗਿਆ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਸਮੀਕਰਨ ਬਦਲਣਗੇ, ਵੀ ਆਪਣੇ ਇਲਾਕੇ ਦਾ ਵੀ ਪ੍ਰਧਾਨ ਬਣਾਇਆ ਜਾਵੇ।
ਠੀਕ ਹੈ ਜੀ। ਜੀ। ਜੀ।
ਸ਼ਾਇਦ ਇਹਨਾਂ ਗੱਲਾਂ ਕਰਕੇ ਵੀ ਸਾਹੂਵਾਲ ਨੂੰ ਅੱਗੇ ਕੀਤਾ। ਪ੍ਰਕਾਸ਼ ਸਿੰਘ ਸਾਹੂਵਾਲ ਤਾਂ ਚਲੋ ਲੋਕੀ ਕਹਿ ਰਹੇ ਨੇ ਕਿ ਇਹਨਾਂ ਦਾ ਬਾਦਲਾਂ ਨਾਲ ਵੀ ਰਿਲੇਸ਼ਨ ਹੈ ਜਾਂ ਇਹਨਾਂ ਦਾ ਆਪਣਾ ਐਨਐਲਓ ਨਾਲ ਵੀ ਹੋ ਸਕਦਾ ਹੈ।
ਜੀ। ਜੀ। ਜੀ।
ਮਤਲਬ ਚੀਜ਼ਾਂ ਜਿਹੜੀਆਂ ਕਈ ਹੁਣ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਬਹੁਤ ਵਾਇਰਲ ਹੋ ਰਹੀਆਂ ਨੇ।
ਜੀ।
ਹੁਣ ਸੋਸ਼ਲ ਮੀਡੀਆ ਤੇ ਭਾਈ ਸਾਹਿਬ ਜੀ ਜਿਹੜੀ ਫੋਟੋਆਂ ਵਾਇਰਲ ਹੋ ਰਹੀਆਂ ਨੇ, ਉਹ ਉਹਨਾਂ ਦੇ ਘਰ ਦੀਆਂ ਹੀ ਫੋਟੋਆਂ ਨੇ। ਇਹਦਾ ਮਤਲਬ ਉਹਨਾਂ ਦੇ ਘਰ ਦਾ ਹੀ ਬੰਦਾ ਕੋਈ ਉਹਨਾਂ ਨੂੰ ਚੀਜ਼ਾਂ ਨੂੰ ਨਹੀਂ ਚਾਹੁੰਦਾ ਵੀ ਪ੍ਰਕਾਸ਼ ਸਿੰਘ ਸਾਹੂਵਾਲ ਦੀ ਚੀਜ਼ਾਂ ਬਾਹਰ ਆਉਣ।
ਠੀਕ ਹੈ ਜੀ। ਜੀ ਜੀ ਜੀ। ਜੀ।
ਹਾਂ, ਬਾਹਰਲਾ ਬੰਦੇ ਨੂੰ ਤਾਂ ਪਤਾ ਹੀ ਨਹੀਂ ਹੁਣ ਤੁਹਾਡੇ ਘਰ ਦੇ ਵਿੱਚ ਕੋਈ ਚੀਜ਼ ਪਈ ਹੈ ਫੋਟੋਆਂ, ਤਾਂ ਉਹੀ ਬੰਦਾ ਵਾਇਰਲ ਕਰ ਸਕਦਾ ਵੀ ਜਿਹਨੂੰ ਘਰ ਦਾ ਭੇਤ ਹੋਵੇ।
ਬਿਲਕੁਲ ਠੀਕ ਹੈ ਜੀ। ਤੇ ਹਰਿਆਣਾ ਵਿੱਚ ਹੀ ਜੋ ਇਲੈਕਸ਼ਨਸ ਤਾਂ ਹੋ ਹਟੀਆਂ ਨੇ ਆਪਣੇ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ, ਲੇਕਿਨ ਹਰਿਆਣਾ ਸਰਕਾਰ ਤੇ ਬੀਜੇਪੀ ਦੀ ਸਰਕਾਰ ਹੈ, ਤੇ ਉਹਨਾਂ ਦਾ ਕੀ ਰੋਲ ਲਿਆ ਜੀ ਇਹਦੇ ਵਿੱਚ?
ਇਹਨਾਂ ਦਾ 1% ਵੀ ਇਸ ਟਾਈਮ ਬੀਜੇਪੀ ਸਰਕਾਰ ਦਾ ਕੋਈ ਰੋਲ ਨਹੀਂ, ਕਿਉਂਕਿ ਸਰਕਾਰ ਜਿਹੜੀ ਉਹ ਦਿੱਲੀ ਇਲੈਕਸ਼ਨਾਂ 'ਚ ਬੀਜ਼ੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਉਹ ਦੂਸਰੀ ਸਰਕਾਰ ਜਿਹੜੀ ਹੈ ਉਹ ਬੀਜ਼ੀ ਹੈ ਕੁੰਭ ਦੇ ਤੇ ਸਰਕਾਰ ਨੇ ਅਜੇ ਤੱਕ ਕੋਈ ਵੀ ਨਹੀਂ, ਸਰਕਾਰ ਤੇ ਬਲਕਿ ਇਹਨਾਂ ਨੇ ਕਈ ਬੰਦਿਆਂ ਨੇ ਇਲੈਕਸ਼ਨ ਤੋਂ ਪਹਿਲਾਂ ਜ਼ੋਰ ਵੀ ਲਾਇਆ ਗਿਆ ਕਿ ਇਲੈਕਸ਼ਨ ਅੱਗੇ ਕੀਤੇ ਜਾਣ, ਪਰ ਸਰਕਾਰ ਨੇ ਕਲੀਅਰ ਕਰ ਦਿੱਤਾ ਵੀ ਇਲੈਕਸ਼ਨ ਹੋਣਗੇ ਹੀ।
ਠੀਕ ਹੈ ਜੀ।
ਵੀ ਜਿਹੜੇ Jagdish Singh Jhinda ਜੀ ਹੋਣੀ ਨੇ, ਇਹ ਆਪ ਪ੍ਰਧਾਨ ਬਣਨਾ ਚਾਹੁੰਦੇ ਨੇ ਜੇ ਆਪ ਪ੍ਰਧਾਨ ਦੀ ਦੌੜ ਦੇ ਵਿੱਚ ਹੈ।
ਜੀ।
ਉਹ 2 ਦਿਨ ਪਹਿਲਾਂ ਹੀ ਸਰਦਾਰ Jagdish Singh Jhinda ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ 'ਚ ਕਲੀਅਰ ਕਰਤਾ ਵੀ ਦੇਖੋ, ਮੈਂ 22 ਸਾਲ ਪਹਿਲਾਂ ਹੀ ਮੈਨੂੰ ਸੰਗਤ ਨੇ ਪ੍ਰਧਾਨ ਬਣਾਤਾ ਸੀ ਜਦੋਂ ਮੈਂ ਇਹ ਲੜਾਈ ਲੜੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਮੈਨੂੰ ਪ੍ਰਧਾਨਗੀ ਦੀ ਕੋਈ ਲੋੜ ਨਹੀਂ ਹੈ, ਮੇਰਾ ਕੰਮ ਸੀ ਕਮੇਟੀ ਬਣਾ ਕੇ ਦੇਣਾ ਤੇ ਕਮੇਟੀ ਬਣਾ ਕੇ ਇਲੈਕਸ਼ਨ ਕਰਾਉਣਾ।
ਠੀਕ ਹੈ ਜੀ।
ਮੈਨੂੰ ਕੋਈ ਸੰਗਤ ਆਪਣੇ ਵਿੱਚੋਂ ਕੋਈ ਪ੍ਰਧਾਨ ਚੁਣ ਲੇ, ਪਰ ਇੱਕ ਸ਼ਰਤ ਹੈ ਵੀ ਪ੍ਰਧਾਨਗੀ ਉਹਨਾਂ ਨੂੰ ਨਹੀਂ ਜਾਣੀ ਚਾਹੀਦੀ ਜਿਨ੍ਹਾਂ ਤੋਂ ਅਸੀਂ ਕਮੇਟੀ ਵਾਪਸ ਲਈ ਹੈ।
ਠੀਕ ਹੈ ਜੀ। Haryana Sikh Gurdwara Management Committee ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਨੇ ਅਤੇ ਦੇਖਿਆ ਹੈ ਕਿ ਜੋ ਜ਼ਿਆਦਾ ਇੰਡੀਪੈਂਡੈਂਟ ਕੈਂਡੀਡੇਟ ਜਿੱਤੇ ਨੇ ਅਤੇ ਕੋਈ ਹਾਲੇ ਮੈਜੋਰਟੀ ਸਰਕਾਰ ਨਹੀਂ ਬਣ ਸਕੀ ਹੈ, ਤੇ ਕੀ ਉੱਥੇ ਦੇ ਹਾਲਾਤ ਨੇ, ਕੌਣ ਪ੍ਰਧਾਨਗੀ ਦੀ ਰੇਸ ਵਿੱਚ ਅੱਗੇ ਹੈ, ਸਾਰੀ ਜਾਣਕਾਰੀ ਲੈਣ ਲਈ ਸਿੱਖ ਆਗੂ ਸਾਡੇ ਨਾਲ ਵਰਿੰਦਰ ਸਿੰਘ ਘੁੰਮਣ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਘੁੰਮਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, Haryana Sikh Gurdwara Management Committee ਦੀਆਂ ਇਲੈਕਸ਼ਨਾਂ ਤਾਂ ਹੋਈਆਂ ਨੇ ਜੀ, ਲੇਕਿਨ ਕਿਸੇ ਨੂੰ ਮੈਜੋਰਿਟੀ ਨਹੀਂ ਆਈ ਜੀ। ਹੁਣ ਉੱਥੇ ਦੇ ਕੀ ਕੀ ਚੱਲੇ ਜੀ ਨਹੀਂ ਹਾਲਾਤ ਨੇ ਹੁਣ?
ਜੀ ਦੇਖੋ ਜੀ, ਮੈਜੋਰਟੀ ਦੇ ਕਾਰਨ ਰਹੇ ਨੇ ਜੀ ਆਉਣ ਦੇ।
ਜੀ।
ਦੇਖੋ, ਜਦੋਂ ਇਲੈਕਸ਼ਨ ਜਦੋਂ ਇਹਨਾਂ ਨੇ ਅਨਾਉਂਸ ਕੀਤਾ ਸੀ ਤਾਂ ਬਹੁਤ ਸਾਰੇ ਇਲੈਕਸ਼ਨ ਪਹਿਲਾਂ ਵੀ 2-3 ਸਾਲ ਵਾਰੀ ਵਿੱਚ ਜਿਹੜੇ ਨੇ 22 ਤੋਂ ਲੈ ਕੇ ਹੁੰਦੇ ਰਹੇ ਨੇ, ਪਰ ਹੋਏ ਨਹੀਂ ਸੀ।
ਠੀਕ ਹੈ ਜੀ।
ਜਿਸ ਨੂੰ ਲੈ ਕੇ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕੋ ਗੱਲ ਘੁੰਮਦੀ ਸੀ ਵੀ ਸ਼ਾਇਦ ਇਲੈਕਸ਼ਨ ਇਸ ਵਾਰੀ ਵੀ ਨਾ ਹੋਣ।
ਠੀਕ ਹੈ ਜੀ।
ਤੇ ਜਿਸ ਕਰਕੇ ਕੀ ਕਾਰਨ ਹੋਇਆ ਕਿ ਜਿਹੜੀਆਂ ਧੜੇ ਸਨ, ਝਿੰਡਾ ਗਰੁੱਪ ਹੈ ਜਾਂ ਕੋਈ ਧੜੇ ਸਨ, ਉਹਨਾਂ ਨੂੰ ਸਮਾਂ ਨਹੀਂ ਮਿਲਿਆ ਕਿ ਉਹ 40 ਸੀਟਾਂ ਦੇ ਉੱਤੇ ਆਪਣੇ ਜਿਹੜੇ ਨੇ ਕੈਂਡੀਡੇਟ ਖੜੇ ਕਰ ਸਕਣ। ਤੇ ਜੇ ਇਦਾਂ ਹੀ ਜਿਹੜੀ ਬਹੁਮਤ ਮਿਲਣ ਦੇ ਵਿੱਚ ਜਿਹੜੀ ਪ੍ਰੋਬਲਮ ਆਈ ਹੈ, ਕਾਰਨ ਕੀ ਰਿਹਾ ਕਿ 28 ਤਰੀਕ ਨੂੰ ਨੋਮੀਨੇਸ਼ਨ ਭਰੇ ਜਾਣੇ ਸਨ ਤੇ ਬਿਲਕੁਲ 27 ਤਰੀਕ ਤੱਕ ਵੀ ਮੀਟਿੰਗਾਂ ਦੇ ਵਿੱਚ ਜਿਹੜਾ ਫਾਈਨਲ ਨਹੀਂ ਕਰ ਪਾਏ, ਜਿਸ ਕਰਕੇ 40 ਸੀਟਾਂ 'ਚੋਂ ਸਿਰਫ 20 ਕੈਂਡੀਡੇਟ ਹੀ ਝਿੰਡਾ ਗਰੁੱਪ ਖੜਾ ਕਰ ਪਾਇਆ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਇਹ ਕਮੀਆਂ ਰਹੀਆਂ ਨੇ, ਕਿਉਂਕਿ ਕੁਝ ਕਮੀਆਂ ਇਹ ਰਹੀਆਂ ਨੇ ਕਿ ਸਾਰੇ ਇਕੱਠੇ ਹੋ ਕੇ ਬੈਠ ਨਹੀਂ ਸਕੇ ਤੇ ਮੰਥਨ ਨਹੀਂ ਕਰ ਸਕੇ ਸੀਟਾਂ ਦੇ ਉੱਤੇ, ਤੇ ਕਿਸੇ ਸੀਟ ਤੇ ਕਿਹੜਾ ਕੈਂਡੀਡੇਟ ਖੜਾ ਕਰਨਾ ਚਾਹੀਦਾ ਸੀ, ਕਿਸ ਤੇ ਕਿਹੜਾ ਖੜਾ ਕਰ ਦਿੱਤਾ।
ਜੀ। ਜੀ। ਜੀ।
ਬਹੁਤ ਸਾਰੀਆਂ ਐਸੀਆਂ ਚੀਜ਼ਾਂ ਰਹੀਆਂ ਨੇ ਜਿਸ ਕਰਕੇ ਜਿਹੜਾ ਬਹੁਮਤ ਨਹੀਂ ਆਇਆ ਤੇ ਅੱਜ ਜਿਹੜੀ ਇਹ ਸਿਚੁਏਸ਼ਨ ਜਿਹੜੀ ਹੈ ਉਹ ਐਸੀ ਬਣ ਚੁੱਕੀ ਹੈ ਕਿ ਕੋਈ ਪ੍ਰਧਾਨ ਨਹੀਂ ਬਣ ਰਿਹਾ।
ਜੀ। ਜੀ, ਠੀਕ ਹੈ। ਤੇ ਇਹ ਵੀ ਆਪਾਂ ਦੇਖਿਆ ਹੈ ਜੀ ਕਿ 19 ਇੰਡੀਪੈਂਡੈਂਟ ਇਕੱਠੇ ਹੋ ਗਏ ਸਨ ਜੀ, ਤੇ ਅਕਾਲ ਪੰਥਕ ਮੋਰਚਾ ਇੱਕ ਬਣਾਇਆ ਜਾ ਰਿਹਾ ਸੀ ਤੇ ਪ੍ਰਕਾਸ਼ ਸਿੰਘ ਸਾਹੂਵਾਲ ਉਹਨਾਂ ਵਿੱਚ ਕਹਿ ਰਿਹਾ ਮੋਹਰੀ ਸਨ।
ਜੀ ਜੀ ਹਾਂਜੀ ਤੇ ਹਾਂਜੀ ਹਾਂਜੀ ਬਿਲਕੁਲ ਜੀ, ਜਿਹੜੇ 19 ਮੈਂਬਰ ਇਕੱਠੇ ਹੋਏ ਸੀ ਉਹ 31 ਤਰੀਕ ਨੂੰ ਇਕੱਠੇ ਹੋਏ ਸੀ ਚੰਡੀਗੜ੍ਹ 'ਚ।
ਜੀ।
ਤੇ ਚੰਡੀਗੜ੍ਹ 'ਚ ਉਹਨਾਂ ਨੇ ਇੱਕ ਦੂਜਾ ਧੜਾ ਸੀ, ਜਿਵੇਂ ਕਹਿ ਲਈਏ ਵੀ ਅਕਾਲੀ ਦਲ ਬਾਦਲ ਦਾ ਜਿਹੜਾ ਧੜਾ ਸੀ, ਉਹਦੇ ਨਾਲ ਇਕੱਠੇ ਕਰਕੇ ਇਹਨਾਂ ਨੇ ਮੈਜੋਰਟੀ ਬਣਾ ਲਈ ਸੀ।
ਠੀਕ ਹੈ ਜੀ। ਜੀ।
ਤਾਂ 2 ਤਰੀਕ ਨੂੰ ਜਿਹੜੇ ਨੋਮੀਨੇਟ ਮੈਂਬਰ ਚੁਣੇ ਜਾਣੇ ਸਨ ਉਹਦੀ ਤਿਆਰੀ ਸੀ।
ਜੀ।
ਹੁੰਦਾ ਕੀ ਹੈ ਕਿ 31 ਤਰੀਕ ਦੇ ਜਿਹੜੇ ਸਾਡੇ ਇਲੈਕਸ਼ਨ ਕਮਿਸ਼ਨ ਦੇ ਸਰਦਾਰ ਭੱਲਾ ਜੀ ਨੇ, ਉਹਨਾਂ ਦੀ ਮਾਤਾ ਐਕਸਪਾਇਰ ਹੋ ਜਾਂਦੀ ਹੈ।
ਠੀਕ ਹੈ ਜੀ।
ਐਕਸਪਾਇਰ ਹੋਣ ਕਰਕੇ ਉਹ ਜਿਹੜੀ ਡੇਟ ਹੈ ਉਹਦੀ ਜਿਹੜੀ ਅਗਲੇ ਸਮੇਂ ਤੱਕ ਜਿਹੜੀ ਹੈ ਐਕਸਟੈਂਡ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਕੀ ਹੁੰਦਾ, ਉਹੀ ਜਿਹੜੇ ਧੜੇ ਦੇ ਜਿਹੜੇ 25 24 25 ਬੰਦੇ ਨੇ ਆਜ਼ਾਦ ਤੇ ਅਕਾਲੀ ਦਲ, ਉਹ ਗੁਰਦੁਆਰਾ ਨਾਢਾ ਸਾਹਿਬ ਜਾਂਦੇ ਨੇ ਤੇ ਗੁਰਦੁਆਰਾ ਨਾਢਾ ਸਾਹਿਬ ਪਹੁੰਚ ਕੇ ਜਦੋਂ ਫੋਟੋ ਵੀਡੀਓ ਪਾਉਂਦੇ ਨੇ, ਉਸ ਫੋਟੋ ਵੀਡੀਓ ਤੋਂ ਬਾਅਦ ਹਰਿਆਣੇ ਦੀ ਸੰਗਤ ਵਿੱਚ ਇੱਕ ਰੋਸ ਚੱਲ ਪੈਂਦਾ ਕਿ ਇਹ ਆਜ਼ਾਦ ਮੈਂਬਰਾਂ ਨੂੰ ਐਸੀ ਕੀ ਲੋੜ ਪੈ ਗਈ ਕਿ ਜਿਹੜਾ ਜਿਨ੍ਹਾਂ ਕੋਲੋਂ ਕਮੇਟੀ ਮੰਨ ਲਓ ਆਪਾਂ ਲਈ ਹੈ, ਉਹਨਾਂ ਦੇ ਨਾਲ ਇਹਨਾਂ ਨੇ ਸਮਝੌਤਾ ਕਰ ਲਿਆ।
ਠੀਕ ਹੈ ਜੀ। ਜੀ। ਠੀਕ ਹੈ ਜੀ। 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 ਜੀ।
ਇੱਥੋਂ ਸਾਰੀ ਜਿਹੜੀ ਕਹਾਣੀ ਹੈ ਜਿਹੜੀ ਉਹ ਸੰਗਤਾਂ ਦੇ ਵਿੱਚ ਚਲੀ ਗਈ ਕਿ ਆਜ਼ਾਦ ਮੈਂਬਰ ਜਿਹੜੇ ਨੇ ਉਹ ਕਿਉਂ ਰਲੇ। ਕਾਰਨ ਕੀ ਸੀ ਕਿ ਇਹਨਾਂ ਰਲਣ ਦਾ ਵੀ ਪਿੱਛੇ ਇੱਕ ਕਾਰਨ ਸੀ।
ਠੀਕ ਹੈ ਜੀ।
ਕਾਰਨ ਕੀ ਸੀ ਕਿ ਜਿਹੜੇ ਸਾਡੇ ਆਜ਼ਾਦ ਮੈਂਬਰ ਨੇ, ਵੀਰ ਨੇ, ਉਹ ਬੜੇ ਸੂਝਵਾਨ ਮੈਂਬਰ ਨੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਅਜਿਹੇ ਬੰਦੇ ਵਾੜ ਦਿੱਤੇ ਗਏ 4 ਤੋਂ 5 ਜਿਹੜੇ ਹਰਿਆਣੇ ਦੇ ਹੀ ਰਹਿਣ ਵਾਲੇ ਨੇ, ਜਿਨ੍ਹਾਂ ਨੇ ਝਿੰਡਾ ਧੜਾ ਤੇ ਇਸ ਧੜੇ ਨੂੰ ਇੱਕ ਹੀ ਨਹੀਂ ਹੋਣ ਦਿੱਤਾ।
ਜੀ। ਠੀਕ ਹੈ। ਠੀਕ ਹੈ।
ਉਹਨਾਂ ਦੇ ਵਿੱਚ ਐਸੀਆਂ ਗੱਲਾਂ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਪਾਈਆਂ ਗਈਆਂ ਜਿਨ੍ਹਾਂ ਦੇ ਆਜ਼ਾਦ ਮੈਂਬਰਾਂ ਦੇ ਵਿੱਚ ਮਨ ਖੱਟੇ ਹੋ ਗਏ, ਜਿਹੜੇ ਨਾ ਚਾਹੁੰਦੇ ਹੋਏ ਵੀ ਝਿੰਡਾ ਗਰੁੱਪ ਦੇ ਨਾਲ ਸਹਿਮਤੀ ਬਣਾਉਣ ਤੋਂ ਦੂਰੀ ਬਣਾ ਗਏ।
ਠੀਕ ਹੈ ਜੀ। ਠੀਕ ਹੈ ਜੀ।
ਕਾਰਨ ਕੀ ਸੀ?
ਠੀਕ ਹੈ ਜੀ।
ਨੇੜੇ ਨਾਲ ਜਿਹੜੇ ਜਿਨ੍ਹਾਂ ਨੂੰ ਨੇੜੇ ਲਾਣਾ ਚਾਹੀਦਾ ਸੀ, ਉਹਨਾਂ ਨੇ ਉਸ ਗਰੁੱਪ ਨੂੰ ਦੂਰ ਕਰ ਦਿੱਤਾ।
ਠੀਕ ਹੈ ਜੀ। ਤੇ ਇਹ ਵੀ ਖਬਰ ਆ ਰਹੀ ਹੈ ਸਨ ਜੇ ਪ੍ਰਕਾਸ਼ ਸਿੰਘ ਜੋ ਸਾਹੂਵਾਲ ਨੇ ਜੀ, ਕਿ ਇਹ ਇੰਡੀਪੈਂਡੈਂਟ ਕਿਹੜੇ ਕੈਂਡੀਡੇਟ ਕਰਕੇ ਹੀ ਅੱਗੇ ਪ੍ਰਧਾਨਗੀ ਦੀ ਰੇਸ ਵਿੱਚ ਸੀ, ਪ੍ਰਧਾਨ ਬਣਨ ਦੀ ਕੋਸ਼ਿਸ਼ ਕਰ ਰਹੇ ਸਨ।
ਦੇਖੋ ਜੀ, ਪ੍ਰਕਾਸ਼ ਸਿੰਘ ਸਾਹੋਵਾਲ ਨੂੰ ਜੋ ਸੁਣਨ ਚ ਆਇਆ ਜੀ, ਆਪਾਂ ਤਾਂ ਸੁਣੀ ਗੱਲ ਤੇ ਬਾਹਲਾ ਇਹਨੂੰ ਯਕੀਨੀ ਤੌਰ ਤੇ ਨਹੀਂ ਕਰ ਸਕਦੇ। ਜੋ ਸੁਣਨ ਚ ਆਇਆ ਸੀ ਕਿ ਉਹਨਾਂ ਨੂੰ ਪ੍ਰਧਾਨਗੀ ਲਈ ਅੱਗੇ ਕੀਤਾ ਜਾ ਰਿਹਾ ਤੇ ਸ਼ਾਇਦ ਉਹਨਾਂ ਨੂੰ ਪ੍ਰਧਾਨ ਦਾ ਚਿਹਰਾ ਬਣਾਇਆ ਜਾਏ, ਪਰ ਕਲੀਅਰ ਨਹੀਂ ਹੈਗੀ।
ਠੀਕ ਹੈ।
ਦੇਖੋ, ਕਲੀਅਰ ਤਾਂ ਆਪਾਂ ਉਦੋਂ ਕਹਿ ਸਕਦੇ ਹਾਂ ਵੀ ਜਿਹੜੀ ਚੀਜ਼ ਸਾਡੇ ਸਾਹਮਣੇ ਹੈ, ਪਰ ਜੋ ਗੱਲਾਂ ਆ ਰਹੀਆਂ ਨੇ, ਦੇਖੋ ਹਰਿਆਣੇ ਦੇ ਵਿੱਚ ਜਦੋਂ ਇਹੋ ਜਿਹੇ ਸਮੀਕਰਨ ਬਣੇ ਹੁੰਦੇ ਨੇ ਤਾਂ ਗੱਲਾਂ ਬਾਹਰ ਆਉਂਦੀਆਂ ਹੀ ਨੇ।
ਬਿਲਕੁਲ ਜੀ।
ਗੱਲਾਂ ਉੱਤੇ ਅੰਦਾਜ਼ਾ ਜਾ ਰਿਹਾ ਸੀ, ਸਾਰੇ ਸੱਜਣ ਉੱਥੇ ਨਾਡਾ ਸਾਹਿਬ ਮੌਜੂਦ ਸੀ। ਕਈਆਂ ਨੇ ਕਹਿਣਾ ਵੀ ਸਭ ਤੋਂ ਜ਼ਿਆਦਾ ਸਰੋਪੇ ਤੇ ਭਾਈ ਪ੍ਰਕਾਸ਼ ਸਿੰਘ ਸਾਹੋਵਾਲ ਦੇ ਗਲ 'ਚ ਸਨ ਜਾਂ ਉਹਨਾਂ ਨੂੰ ਮਿਲੇ ਸਨ। ਉੱਥੋਂ ਅੰਦਾਜ਼ੇ ਲੱਗੇ ਕਿ ਸ਼ਾਇਦ ਪ੍ਰਕਾਸ਼ ਸਿੰਘ ਸਾਹੋਵਾਲ ਨੂੰ ਅੱਗੇ ਕੀਤਾ ਜਾਏਗਾ। ਇਸ ਕਰਕੇ ਸਮੀਕਰਨ ਉਹ ਬਣਾਏ ਗਏ ਜੀ।
ਠੀਕ ਹੈ, ਕਿਉਂਕਿ ਆਪਾਂ ਦੇਖਿਆ ਸਾਹੋਵਾਲ ਉਹਨਾਂ ਦੇ ਬਹੁਤ ਜ਼ਿਆਦਾ ਨੇੜੇ ਤੇ ਰਿਲੇਸ਼ਨ ਵੀ ਰਹੇ ਨੇ ਅਕਾਲੀ ਦਲ ਨਾਲ, ਪ੍ਰਕਾਸ਼ ਸਿੰਘ ਬਾਦਲ ਹੋਣਾ ਨਾਲ ਵੀ, ਤੇ ਇਸ ਕਰਕੇ ਸਮੀਕਰਨ ਲਗਾਇਆ ਜਾ ਰਿਹਾ ਸ਼ਾਇਦ ਕਿਤੇ ਅਕਾਲੀ ਦਲ ਹੀ ਕਿਤੇ ਪੁਸ਼ ਕਰ ਰਿਹਾ ਜੀ ਤੇ ਉੱਥੇ ਹੀ ਹਰਿਆਣਾ ਦੀ ਆਪਣੀ ਸਰਕਾਰ ਜੋ ਬਣਨ ਦੀ ਕੋਸ਼ਿਸ਼ ਕਰ ਰਿਹਾ ਜੋ ਹਰਿਆਣਾ ਸਿੱਖ ਮੈਨੇਜਮੈਂਟ।
ਹੋ ਸਕਦਾ, ਦੇਖੋ ਇਹ ਵੀ ਹੋ ਸਕਦਾ। ਕਾਰਨ ਕੀ ਹੈ ਕਿ ਜੋ ਐਕਚੁਅਲੀ ਕੀ ਹੈ ਕਿ ਹਰਿਆਣਾ ਬਹੁਤ ਵੱਡਾ ਹੈ ਸਟੇਟ ਹੈ, ਇਹਦੇ ਵਿੱਚ ਬਹੁਤ ਸਾਰੇ ਸਿੱਖ ਜਿਹੜੇ ਨੇ ਉਹ ਸਿਰਸਾ ਸਾਈਡ ਦੇ ਵਿੱਚ ਰਹਿੰਦੇ ਨੇ।
ਠੀਕ ਹੈ ਜੀ।
ਸਿਰਸਾ ਸਾਈਡ ਦੇ ਵਿੱਚ ਜਿਹੜੀ ਸਿੱਖਾਂ ਦੀ ਸੀਟਾਂ ਨੇ ਉਹ 9 ਤੋਂ ਲੈ ਕੇ 15 ਗਿਣੀਆਂ ਜਾਂਦੀਆਂ ਨੇ। ਇੱਧਰ ਦੀ ਗੱਲ ਕਰੀਏ ਆਪਾਂ, ਪੰਚਕੂਲੇ ਤੋਂ ਲੈ ਕੇ ਅੰਬਾਲਾ, ਕਰਨਾਲ, ਯਮੁਨਾ ਨਗਰ ਤੇ ਕੈਥਲ ਤੋਂ ਲੈ ਕੇ ਸਿੱਧਾ ਗੁਰੂਗ੍ਰਾਮ ਤੱਕ 25 ਸੀਟਾਂ ਆਉਂਦੀਆਂ ਨੇ।
ਠੀਕ ਹੈ ਜੀ।
ਤੇ ਬਹੁਤ ਸਾਰੀਆਂ ਗੱਲਾਂ ਚੱਲੀਆਂ ਕਿ ਪ੍ਰਧਾਨ ਐਤਕੀ ਸਰਸਾ ਸਾਈਡ ਦਾ ਹੋਣਾ ਚਾਹੀਦਾ। ਸ਼ਾਇਦ ਇਸੇ ਕਰਕੇ ਕੁਛ ਨਾ ਕਿਤੇ ਰਾਜਨੀਤਿਕ ਪਾਰਟੀਆਂ ਨੇ ਵੀ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਵੀ ਚਲੋ ਉਹਨਾਂ ਨੂੰ ਲੱਗਿਆ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਸਮੀਕਰਨ ਬਦਲਣਗੇ, ਵੀ ਆਪਣੇ ਇਲਾਕੇ ਦਾ ਵੀ ਪ੍ਰਧਾਨ ਬਣਾਇਆ ਜਾਵੇ। ਸ਼ਾਇਦ ਇਹਨਾਂ ਗੱਲਾਂ ਕਰਕੇ ਵੀ ਸਾਹੋਵਾਲ ਨੂੰ ਅੱਗੇ ਕੀਤਾ। ਪ੍ਰਕਾਸ਼ ਸਿੰਘ ਸਾਹੋਵਾਲ ਦਾ ਚਲੋ ਲੋਕੀ ਕਹਿ ਰਹੇ ਨੇ ਕਿ ਇਹਨਾਂ ਦਾ ਬਾਦਲਾਂ ਨਾਲ ਵੀ ਰਿਲੇਸ਼ਨ ਹੈ ਜਾਂ ਇਹਨਾਂ ਦਾ ਆਪਣਾ ਐਨਐਲਓ ਨਾਲ ਵੀ ਹੋ ਸਕਦਾ ਹੈ। ਮਤਲਬ ਚੀਜ਼ਾਂ ਜਿਹੜੀਆਂ ਕਈ ਹੁਣ ਸੋਸ਼ਲ ਮੀਡੀਆ ਤੇ ਫੋਟੋਆਂ ਵੀ ਬਹੁਤ ਵਾਇਰਲ ਹੋ ਰਹੀਆਂ ਨੇ। ਹੁਣ ਸੋਸ਼ਲ ਮੀਡੀਆ ਤੇ ਭਾਈ ਸਾਹਿਬ ਜੀ ਜਿਹੜੀ ਫੋਟੋਆਂ ਵਾਇਰਲ ਹੋ ਰਹੀਆਂ ਨੇ ਉਹ ਉਹਨਾਂ ਦੇ ਘਰ ਦੀਆਂ ਹੀ ਫੋਟੋਆਂ ਨੇ।
ਠੀਕ ਹੈ ਜੀ।
ਇਹਦਾ ਮਤਲਬ ਉਹਨਾਂ ਦੇ ਘਰ ਦਾ ਹੀ ਬੰਦਾ ਕੋਈ ਉਹਨਾਂ ਨੂੰ ਚੀਜ਼ਾਂ ਨੂੰ ਨਹੀਂ ਚਾਹੁੰਦਾ ਵੀ ਪ੍ਰਕਾਸ਼ ਸਿੰਘ ਸਾਹੋਵਾਲ ਦੀ ਚੀਜ਼ਾਂ ਬਾਹਰ ਆਉਣ, ਕਿਉਂਕਿ ਹਾਂ ਬਾਹਰਲਾ ਬੰਦੇ ਨੂੰ ਤਾਂ ਪਤਾ ਹੀ ਨਹੀਂ ਹੁਣ ਤੁਹਾਡੇ ਘਰ ਦੇ ਵਿੱਚ ਕੋਈ ਚੀਜ਼ ਪਈ ਹੈ ਫੋਟੋਆਂ, ਤਾਂ ਉਹੀ ਬੰਦਾ ਵਾਇਰਲ ਕਰ ਸਕਦਾ ਵੀ ਜਿਹਨੂੰ ਘਰ ਦਾ ਭੇਤ ਹੋਵੇ।
ਬਿਲਕੁਲ ਠੀਕ ਹੈ ਜੀ। ਤੇ ਹਰਿਆਣਾ ਵਿੱਚ ਹੀ ਜੋ ਇਲੈਕਸ਼ਨਸ ਤਾਂ ਹੋ ਹਟੀਆਂ ਨੇ ਆਪਣੇ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ, ਲੇਕਿਨ ਹਰਿਆਣਾ ਸਰਕਾਰ ਤੇ ਬੀਜੇਪੀ ਦੀ ਸਰਕਾਰ ਹੈ ਤੇ ਉਹਨਾਂ ਦਾ ਕੀ ਰੋਲ ਲਿਆ ਜੀ ਇਹਦੇ ਵਿੱਚ?
ਇਹਨਾਂ ਦਾ 1% ਵੀ ਇਸ ਟਾਈਮ ਬੀਜੇਪੀ ਸਰਕਾਰ ਦਾ ਕੋਈ ਰੋਲ ਨਹੀਂ, ਕਿਉਂਕਿ ਸਰਕਾਰ ਜਿਹੜੀ ਉਹ ਦਿੱਲੀ ਇਲੈਕਸ਼ਨਾਂ 'ਚ ਬਿਜ਼ੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਉਹ ਦੂਸਰੀ ਸਰਕਾਰ ਜਿਹੜੀ ਹੈ ਉਹ ਬਿਜ਼ੀ ਹੈ ਕੁੰਭ ਦੇ ਤੇ ਸਰਕਾਰ ਨੇ ਅਜੇ ਤੱਕ ਕੋਈ ਵੀ ਨਹੀਂ, ਸਰਕਾਰ ਦੇ ਬਲਕਿ ਇਹਨਾਂ ਨੇ ਕਈ ਬੰਦਿਆਂ ਨੇ ਇਲੈਕਸ਼ਨ ਤੋਂ ਪਹਿਲਾਂ ਜ਼ੋਰ ਵੀ ਲਾਇਆ ਗਿਆ ਕਿ ਇਲੈਕਸ਼ਨ ਅੱਗੇ ਕੀਤੇ ਜਾਣ, ਪਰ ਸਰਕਾਰ ਨੇ ਕਲੀਅਰ ਕਰ ਦਿੱਤਾ ਵੀ ਇਲੈਕਸ਼ਨ ਹੋਣਗੇ ਹੀ।
ਠੀਕ ਹੈ ਜੀ।
ਤਾਂ ਹਜੇ ਤੱਕ ਜਿਹੜੀ ਬੀਜੇਪੀ ਸਰਕਾਰ ਹੈ ਜਾਂ ਹਰਿਆਣੇ ਦੀ ਸਰਕਾਰ ਹੈ, ਉਹਦਾ 1% ਵੀ ਇਹ ਕਮੇਟੀ ਨੂੰ ਲੈ ਕੇ ਕੋਈ ਰੋਲ ਨਹੀਂ ਹੈ ਜੀ।
ਠੀਕ ਹੈ ਜੀ।
ਬਿਲਕੁਲ ਉਸ ਚੈਪਟਰ ਤੋਂ ਬਾਹਰ ਨੇ ਜੀ। ਪਰ ਹਾਂ, ਦੂਜੀ ਸਾਈਡ ਕਿਤੇ ਨਾ ਕਿਤੇ ਜੋ ਸੁਣਨ ਚ ਆ ਰਿਹਾ, ਜੋ ਸਾਡੇ ਸੋਸ਼ਲ ਮੀਡੀਆ ਤੇ ਚੀਜ਼ਾਂ ਵਾਇਰਲ ਹੋ ਰਹੀਆਂ ਨੇ, ਉਹ ਤੋਂ ਅੰਦਾਜ਼ਾ ਲੱਗਦਾ ਹੈ ਕਿ ਕੁਝ ਲੋਕ ਜਿਨ੍ਹਾਂ ਨੇ ਅਕਾਲੀ ਦਲ ਬਾਦਲ ਜਾਂ ਚੌਟਾਲਾ ਗਰੁੱਪ ਨਾਲ ਰਲ ਕੇ ਜਿਹੜੀ ਇੱਕ ਮਤਲਬ ਪ੍ਰਧਾਨ ਚੁਣਨ ਜਾ ਰਹੇ ਨੇ ਜਾਂ ਪ੍ਰਧਾਨ ਬਣਾਉਣ ਜਾ ਰਹੇ ਨੇ ਜਾਂ ਉਧਰ ਦੇ ਮੈਂਬਰਾਂ ਨੂੰ ਨਾਲ ਜੋੜ ਕੇ।
ਜੀ। ਹੁਣ ਜੋ ਕਰੰਟ ਸਿਨੈਰੀਓ ਜੀ, ਕਰੰਟ ਸਿਚੁਏਸ਼ਨ ਹੈ, ਹੁਣ ਕੀ ਸਿਨੈਰੀਓ ਕਮੇਟੀ ਕੀ ਸਮੀਕਰਨ ਦੇਖਦੇ ਹੋ ਕਿ ਕੀ ਹੋ ਸਕਦਾ ਅੱਗੇ, ਕਿ ਜਲਦੀ ਸਰਕਾਰ ਬਣ ਸਕਦੀ, ਕਮੇਟੀ ਬਣ ਸਕਦੀ ਹੈ ਜੀ?
ਇਹ ਹੈ ਜੀ, ਕਰੰਟ ਸਿਨੈਰੀਓ ਇਹ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਨਾ ਆਪਸੀ ਹਰਿਆਣੇ ਦੇ ਵਿੱਚ ਇੱਕ ਗੱਲ ਫੈਲਾ ਦਿੱਤੀ ਗਈ ਵੀ ਜਿਹੜੇ Jagdish Singh Jhinda ਜੀ ਹੋਣੀ ਨੇ, ਇਹ ਆਪ ਪ੍ਰਧਾਨ ਬਣਨਾ ਚਾਹੁੰਦੇ ਨੇ ਜੇ ਆਪ ਪ੍ਰਧਾਨ ਦੀ ਦੌੜ ਦੇ ਵਿੱਚ ਹੈ। ਉਹ 2 ਦਿਨ ਪਹਿਲਾਂ ਹੀ ਸਰਦਾਰ Jagdish Singh Jhinda ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ 'ਚ ਕਲੀਅਰ ਕਰਤਾ ਵੀ ਦੇਖੋ, ਮੈਂ 22 ਸਾਲ ਪਹਿਲਾਂ ਹੀ ਮੈਨੂੰ ਸੰਗਤ ਨੇ ਪ੍ਰਧਾਨ ਬਣਾਤਾ ਸੀ ਜਦੋਂ ਮੈਂ ਇਹ ਲੜਾਈ ਲੜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਮੈਨੂੰ ਪ੍ਰਧਾਨਗੀ ਦੀ ਕੋਈ ਲੋੜ ਨਹੀਂ ਹੈ, ਮੇਰਾ ਕੰਮ ਸੀ ਕਮੇਟੀ ਬਣਾ ਕੇ ਦੇਣਾ ਤੇ ਕਮੇਟੀ ਬਣਾ ਕੇ ਇਲੈਕਸ਼ਨ ਕਰਾਉਣਾ।
ਠੀਕ ਹੈ ਜੀ।
ਮੈਨੂੰ ਕੋਈ ਸੰਗਤ ਆਪਣੇ ਵਿੱਚੋਂ ਕੋਈ ਪ੍ਰਧਾਨ ਚੁਣ ਲੇ, ਪਰ ਇੱਕ ਸ਼ਰਤ ਹੈ ਕਿ ਪ੍ਰਧਾਨਗੀ ਉਹਨਾਂ ਨੂੰ ਨਹੀਂ ਜਾਣੀ ਚਾਹੀਦੀ ਜਿਨ੍ਹਾਂ ਤੋਂ ਅਸੀਂ ਕਮੇਟੀ ਵਾਪਸ ਲਈ ਹੈ।
ਠੀਕ ਹੈ ਜੀ।
ਠੀਕ ਹੈ ਜੀ। ਜਿਹਦੇ ਨਾਲ ਕੀ ਹੋ ਗਿਆ ਵੀ ਜਿਹੜਾ ਸੰਗਤ ਦੇ ਵਿੱਚ ਇੱਕ ਗਲਤ ਮੈਸੇਜ ਫੈਲਾਇਆ ਜਾ ਰਿਹਾ ਸੀ ਕੁਝ ਲੋਕਾਂ ਵੱਲੋਂ, ਜਿਹੜੇ ਆਜ਼ਾਦ ਮੈਂਬਰਾਂ ਤੇ ਝਿੰਡੇ ਗਰੁੱਪ ਦੇ ਨੂੰ ਇਕੱਠਾ ਨਹੀਂ ਹੋਣ ਦਿੱਤਾ ਜਾ ਰਿਹਾ ਸੀ, ਜਿਹੜੇ ਇਹ ਗੱਲਾਂ ਫਿੱਟ ਕਰ ਰਹੇ ਸੀ ਵੀ ਝਿੰਡਾ ਆਪ ਪ੍ਰਧਾਨ ਦੀ ਦੌੜ 'ਚ ਲੱਗਿਆ, ਉਹ ਕੱਲ ਮੈਸੇਜ ਜਿਹੜਾ ਸੰਗਤ ਦਾ ਕਲੀਅਰ ਹੋ ਗਿਆ।
ਠੀਕ ਹੈ।
ਔਰ ਦੂਜੀ ਸਾਈਡ ਜੇ ਦੇਖਿਆ ਜਾਏ, ਸਾਹੂਵਾਲ ਨੂੰ ਦਾਵਾ ਕੀਤਾ ਜੇ ਪ੍ਰਧਾਨ ਬਣੇ, ਉਹਨਾਂ ਦੀ ਕੋਈ ਸੋਸ਼ਲ ਮੀਡੀਆ ਤੇ ਅੱਜ ਕਾਫੀ ਚੀਜ਼ਾਂ ਵਾਇਰਲ ਹੋ ਗਈਆਂ ਨੇ, ਤੁਹਾਡੇ ਮੀਡੀਆ ਤੱਕ ਵੀ ਪਹੁੰਚੀਆਂ ਨੇ ਕਿ ਜਿਨ੍ਹਾਂ ਦੇ ਰਿਲੇਸ਼ਨ ਵੱਡੀਆਂ ਧਿਰਾਂ ਦੇ ਨਾਲ ਹੈ। ਤਾਂ ਹੁਣ ਆਜ਼ਾਦ ਮੈਂਬਰ ਉੱਤੇ ਗੱਲ ਆ ਗਈ ਹੈ ਕਿ ਹੁਣ ਤਾਂ ਸੱਚ ਸਾਰਾ ਬਾਹਰ ਆ ਗਿਆ। ਹੁਣ ਆਜ਼ਾਦ ਮੈਂਬਰ ਸਾਰਾ ਕੁਝ ਜਾਣਨ ਤੋਂ ਬਾਅਦ ਵੀ ਅਗਰ ਉਸ ਧੜੇ ਨਾਲ ਜੁੜਦੇ ਨੇ ਤਾਂ ਫਿਰ ਉਹਨਾਂ ਦੇ ਪਿੱਛੇ ਕੀ ਮਨਸ਼ਾ ਹੋਏਗੀ, ਉਹ ਤਾਂ ਉਹੀ ਦੱਸ ਸਕਦੇ ਨੇ।
ਠੀਕ ਹੈ ਜੀ।
ਪਰ ਉਧਰੋਂ ਝਿੰਡਾ ਸਾਹਿਬ ਨੇ ਕਲੀਅਰ ਕਰਤਾ ਆਪਾਂ ਰਲ ਕਮੇਟੀ ਨੂੰ ਚਲਾਈਏ। ਦੇਖੋ 12, 13, 14 ਮੈਂਬਰ ਅਸੀਂ ਆ, 8, 10 ਤੁਸੀਂ ਆ ਜਾਓ, 24 ਮੈਂਬਰ ਦੀ ਮੈਜੋਰਟੀ ਬਣਦੀ ਹੈ ਤੇ ਹਰਿਆਣੇ ਦੇ ਸਾਰੇ ਸਿਸਟਮ ਨੂੰ ਦੋ ਭਾਗਾਂ 'ਚ ਵੰਡਾਂਗੇ। ਸਰਸੇ ਵਾਲੇ ਸਾਈਡ ਆਪਣੀ ਸਿੱਖੀ ਦਾ ਪ੍ਰਚਾਰ ਕਰਨ, ਇੱਧਰ ਅਸੀਂ ਕਰਾਂਗੇ, ਰਲ ਮਿਲ ਕੇ ਚਲਾ ਲੈਨੇ ਆ।
ਠੀਕ ਹੈ।
ਪਰ ਹੁਣ ਗੱਲ ਤਾਂ ਆਜ਼ਾਦ ਮੈਂਬਰਾਂ ਤੇ ਹੈ ਨਾ, ਆਜ਼ਾਦ ਮੈਂਬਰਾਂ ਤੇ ਸਾਰੀ ਸਥਿਤੀ ਕਲੀਅਰ ਹੋ ਗਈ, ਕੌਣ ਸੱਚਾ, ਕੌਣ ਝੂਠਾ, ਕੌਣ ਕਿੱਥੇ ਖੜਿਆ। ਹੁਣ ਕਹਾਣੀ ਆਜ਼ਾਦ ਮੈਂਬਰਾਂ ਦੇ ਉੱਤੇ ਹੈ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਭਾਈ ਸਾਹਿਬ ਇੱਕ ਹੋਰ ਹੈ ਝਿੰਡਾ ਸਾਹਿਬ ਤੋਂ ਇਲੈਕਸ਼ਨ ਲੜਿਆ, ਸਿਰਫ 20 ਸੀਟਾਂ ਉੱਤੇ ਲੜਿਆ, 20 ਸੀਟਾਂ 'ਚ ਉਹਨਾਂ ਦੀ 10 ਸੀਟਾਂ ਉਹਨਾਂ ਦੇ ਕੋਲ ਨੇ, 50% ਉਹਨਾਂ ਨੇ ਇਲੈਕਸ਼ਨ ਜਿੱਤੇ ਉਹਨਾਂ ਚੋਂ ਵੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਪਰ ਝਿੰਡਾ ਸਾਹਿਬ ਨੇ 20 ਇਲੈਕਸ਼ਨਾਂ ਤੋਂ ਆਪਣੇ ਬੰਦੇ ਨਹੀਂ ਖੜੇ ਕੀਤੇ, ਕਾਰਨ ਕਿ ਸਰਸਾ ਸਾਈਡ ਤੋਂ ਜਾ ਹੀ ਨਹੀਂ ਸਕੇ।
ਠੀਕ ਹੈ ਜੀ।
ਉਹਨਾਂ ਨੇ ਕੋਈ ਵੀ ਕੈਂਡੀਡੇਟ ਸਰਸੇ 'ਚ ਨਹੀਂ ਖੜਾ ਕੀਤਾ।
ਠੀਕ ਹੈ ਜੀ।
ਕਿਉਂ ਨਹੀਂ ਕੀਤਾ? ਉਹਨਾਂ ਨੂੰ ਭਰੋਸਾ ਸੀ ਕਿ ਮੇਰੇ ਭਰਾ ਜਿੱਤ ਕੇ ਤੇ ਮੇਰੇ ਨਾਲ ਹੀ ਆਉਣਗੇ, ਕਿਤੇ ਨਹੀਂ ਜਾਣਗੇ।
ਠੀਕ ਹੈ ਜੀ।
ਤੇ ਇਸ ਕਰਕੇ ਉਹ ਜਿਹੜਾ ਸੀ ਉਹਨਾਂ ਨੂੰ ਲੱਗਿਆ ਸੀ ਵੀ ਬਾਅਦ ਮੈਜੋਰਟੀ ਬਣ ਜਾਏਗੀ, ਪਰ ਵੀ ਕਸੂਰ ਕੋ ਨਹੀਂ ਆਜ਼ਾਦ ਮੈਂਬਰਾਂ ਦਾ, ਕੁਝ ਕੁਝ ਮੈਂਬਰ ਲੋਕ ਵਿੱਚ ਵੜ ਗਏ ਜਿਹੜੇ ਕਹਿੰਦੇ ਸੀ ਵੀ ਇਕੱਠੇ ਹੋ ਕੇ ਜਿਹੜਾ ਹਰਿਆਣੇ ਦੇ ਗੁਰਦੁਆਰਾ ਦਾ ਪ੍ਰਬੰਧ ਨਾ ਚਲਾ ਸਕਣ, ਉਹਨਾਂ ਬੰਦਿਆਂ ਨੇ ਆਜ਼ਾਦ ਮੈਂਬਰਾਂ ਨੂੰ ਗੁੰਮਰਾਹ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਨਾਡਾ ਸਾਹਿਬ ਦੀ ਫੋਟੋ ਆਉਣ ਤੋਂ ਬਾਅਦ ਲੋਕਾਂ ਦੇ ਸਾਹਮਣੇ ਵੀ ਗੱਲ ਆਈ।
ਠੀਕ ਹੈ ਘੁੰਮਣ ਜੀ, ਫਿਰ ਆਪਾਂ ਕੀ ਦੇਖਦੇ ਹਾਂ ਜੀ ਹੁਣ ਕਿ ਕਦੋਂ ਤੱਕ ਕਮੇਟੀ ਨੂੰ ਪ੍ਰਧਾਨ ਮਿਲ ਸਕਦਾ ਹੈ?
ਅਗਲੀ ਡੇਟ ਜਿਹੜੀ ਅਨਾਉਂਸ ਹੋਈ ਹੈ ਜੀ, ਉਹ 14 ਫਰਵਰੀ ਦੀ ਹੋਈ ਹੈ ਦੁਬਾਰੇ। 14 ਫਰਵਰੀ ਨੂੰ 9 ਨੋਮੀਨੇਟ ਮੈਂਬਰ ਜਿਹੜੇ ਨੇ ਉਹ ਨਾਮਜ਼ਦ ਕੀਤੇ ਜਾਣਗੇ।
ਠੀਕ ਹੈ ਜੀ।
ਡਿਊਟੀ ਹੋਈ ਉਹਦੇ 9 ਨਾਮਜ਼ਦ ਹੋਣਗੇ, ਉਹ ਤੋਂ ਅੰਦਾਜ਼ਾ ਲੱਗ ਜਾਏਗਾ। ਪਰ ਕੋਸ਼ਿਸ਼ ਇਹੀ ਹੈ ਕਿ ਸਾਰੇ ਹਰਿਆਣੇ ਦੇ ਸਿੱਖਾਂ ਦੀ ਆਵਾਜ਼ ਹੈ ਕਿ ਤੁਸੀਂ ਜਿਹੜਾ ਪ੍ਰਧਾਨ ਚੁਣਨਾ ਜਾਂ ਕੋਈ ਵੀ ਚੁਣਨਾ, ਉਹ ਰਲ ਮਿਲ ਕੇ ਬਹਿ ਕੇ ਚੁਣੋ।
ਜੀ।
ਜਿਨ੍ਹਾਂ ਕੋਲ ਆਪਾਂ ਕਮੇਟੀ ਲਈ ਸੀ ਲੜਕੀ 22 ਸਾਲ ਕਰਕੇ, ਉਹਨਾਂ ਨੂੰ ਨਾ ਦਿਓ। ਹਰਿਆਣੇ ਦੇ ਸਿੱਖਾਂ ਦੀ ਆਵਾਜ਼ ਹੈ। ਬਾਕੀ ਕਹਾਣੀ ਸਾਰੀ ਆਜ਼ਾਦ ਮੈਂਬਰਾਂ ਦੇ ਉੱਤੇ ਖੜੀ ਹੈ ਤੇ ਆਜ਼ਾਦ ਮੈਂਬਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਦੇਖੋ ਇਹ ਗੁਰੂ ਘਰ ਦੇ ਕੰਮ ਹੈ, ਗੁਰੂ ਘਰ ਦੀ ਸੇਵਾਵਾਂ ਦੇ ਕੰਮ ਨੇ, ਤੇ ਇਹ ਜੇ ਇਕੱਠੇ ਹੋ ਕੇ ਹੀ ਜਿਹੜੇ ਕਰ ਲਓਗੇ ਤਾਂ ਨੇਪਰੇ ਚੜਨਗੇ।
ਠੀਕ ਹੈ ਜੀ।
ਇਹ ਕੋਈ ਪਰਸਨਲ ਚੀਜ਼ਾਂ ਨਹੀਂ ਹੈਗੀਆਂ ਜਾਂ ਇਹਦੇ 'ਚ ਸਾਨੂੰ ਭੱਤੇ ਮਿਲਣੇ ਨੇ ਜਾਂ ਸਾਨੂੰ ਕੋਈ ਲਾਲਚ ਹੈ। ਇਹ ਤਾਂ ਪੱਲਿਓਂ ਲਾ ਕੇ ਗੁਰੂ ਪੈਸੇ ਲਈ ਕੰਮ ਕਰਨ ਵਾਲੀ ਸੇਵਾਵਾਂ ਨੇ।
ਠੀਕ ਹੈ ਜੀ। ਵਰਿੰਦਰ ਸਿੰਘ ਘੁੰਮਣ ਜੀ, ਸਾਰੀ ਜਾਣਕਾਰੀ ਦੇਣ ਲਈ ਤੇ ਅਕਾਲ ਚੈਨਲ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।